ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅੱਜ ਪਟਿਆਲਾ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਮੀਡੀਆ ਰਿਪੋਰਟਸ ਦੇ ਮੁਤਾਬਕ ਰਾਜੋਆਣਾ ਨੇ ਹਰਜਿੰਦਰ ਸਿੰਘ ਧਾਮੀ ਨੂੰ ਬੰਦ ਲਿਫਾਫਾ ਚਿੱਠੀ ਵੀ ਸੌਂਪੀ ਹੈ। ਦੱਸਦੇ ਕਿ ਬਲਵੰਤ ਸਿੰਘ ਰਾਜੋਆਣਾ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਦੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਸ ਮਾਮਲੇ ਦੇ ਉੱਤੇ ਫੈਸਲਾ ਲੈਣ ਦੀ ਗੱਲ ਕਹੀ ਹੈ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਜੇਕਰ ਕੇਂਦਰ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ ਤਾਂ ਸੁਪਰੀਮ ਕੋਰਟ ਇਸ ਮਾਮਲੇ ਨੂੰ ਲੈ ਕੇ ਕੋਈ ਫੈਸਲਾ ਲਵੇਗੀ। ਦੱਸਦੇ ਕਿ ਬੀਤੇ ਦਿਨੀ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਪੁਲਿਸ ਪਟਿਆਲਾ ਹਸਪਤਾਲ ਰਜਿੰਦਰ ਦੇ ਵਿੱਚ ਮੈਡੀਕਲ ਚੈੱਕਅਪ ਦੇ ਲਈ ਲੈ ਕੇ ਪਹੁੰਚੀ ਸੀ। ਇਸ ਦੌਰਾਨ ਰਾਜੋਆਣਾ ਨੇ ਇਹ ਵੀ ਕਿਹਾ ਸੀ ਕਿ ਕਰੀਬ ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ, ਕੇਂਦਰ ਸਰਕਾਰ ਉਸ ਦੇ ਨਾਲ ਨਾ ਇਨਸਾਫੀ ਕਰ ਰਹੀ ਹੈ, ਉਸ ਨੂੰ ਲੈ ਕੇ ਕੋਈ ਵੀ ਫੈਸਲਾ ਨਹੀਂ ਲਿਆ ਜਾ ਰਿਹਾ। ਤੇ ਨਾਲ ਹੀ ਉਸਨੇ ਅਕਾਲੀ ਦਲ ਨੂੰ ਲੈ ਕੇ ਕਿਹਾ ਸੀ ਕਿ ਉਹ ਅਕਾਲੀ ਸੀ, ਅਕਾਲੀ ਹੈ ਤੇ ਅਕਾਲੀ ਹੀ ਰਹੇਗਾ। ਤੇ ਅੱਜ ਹਰਜਿੰਦਰ ਸਿੰਘ ਧਾਮੀ ਨੇ ਅਚਾਨਕ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕੀਤੀ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇਸ ਮੁਲਾਕਾਤ ਦੇ ਦੌਰਾਨ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਬੰਦ ਲਿਫਾਫਾ ਚਿੱਠੀ ਵੀ ਸੌਂਪੀ ਗਈ ਹੈ।
ਕੇਸਾਂ 'ਚ ਨਿਪਟਾਰੇ ਹੋ ਜਾਂਦੇ, ਇਹ ਤਾਂ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਪਟੀਸ਼ਨ ਪਈ ਉਹ ਤੇ ਫੈਸਲਾ ਲੈ ਲਓ, ਉਹ 'ਚ ਕਿਉਂ ਨਹੀਂ ਫੈਸਲਾ ਲੈ ਰਹੇ? ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਆਣਾ ਸਾਹਿਬ ਜੀ ਦਾ ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ ਚਾਰ ਮੈਂਬਰ ਸਾਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ, ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ, ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਕਿੰਨਾ ਕੁ ਚਿਰ, ਚੌਦਾਂ ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਤੇ ਫੈਸਲਾ ਨਹੀਂ ਕਰਵਾ ਸਕੇ। ਤੇ ਮੈਂ ਸਮਝਦਾ ਵੀ ਸੈਂਟਰ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਬਣਾਈ, ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ। ਉਦੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਡਾਕਟਰ ਡਾਕਟਰ ਸਾਹਿਬ ਅਜੀਤ ਹਮਦਰਦ ਗਰੁੱਪ ਦੇ ਐਮ ਡੀ ਸਾਹਿਬ, ਨਾਲ ਭਾਈ ਰਾਜੋਆਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ, ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਨਾਲ ਸਰਦਾਰ ਬਿਰਸਾ ਸਿੰਘ ਬਲਟੋਹਾ। ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੋਣਾ ਲੱਗ ਪੈਂਦਾ, ਕਈ ਵਾਰੀ ਮੋਹਰਲੇ ਜਿਹੜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ। ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਇਹ ਕਮੇਟੀ ਬਣੀ। ਸਾਨੂੰ ਇੱਕ ਵਾਰੀ ਟਾਈਮ ਮਿਲਿਆ, ਡੋਵਾਲ ਸਾਹਿਬ ਨੇ, ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ, ਪਰ ਸਵੇਰ ਨੂੰ ਮੀਟਿੰਗ ਸੀ, ਰਾਤ ਨੂੰ ਜਵਾਬ ਆ ਗਿਆ। ਤੇ ਹੁਣ ਭਾਈ ਰਾਜੋਆਣਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ, ਤੁਸੀਂ ਚੌਦਾਂ ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ, ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਜ਼ਾਹਰ ਕਰਦੇ ਆ ਕਿ ਐਡੀ ਵੱਡੀ ਸਾਡੀ constitutional elected body Shiromani Gurdwara Prabandhak committee, ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ, ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ? ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ।
ਪ੍ਰਧਾਨ ਜੀ, ਇੱਕ ਲੈਟਰ।
ਅਸੀਂ ਬੈਠਾਂਗੇ, ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ, ਕਰਕੇ ਫਿਰ ਜੋ ਅਗਲੀ ਰਣਨੀਤੀ ਹੋਈ ਉਹਦੇ ਬਾਰੇ ਤੁਹਾਡੇ ਸਾਰਿਆਂ ਨੂੰ।
ਪ੍ਰਧਾਨ ਜੀ, ਪ੍ਰਧਾਨ ਜੀ,
ਕੇਂਦਰ ਸਰਕਾਰ ਕੇਂਦਰ ਸਰਕਾਰ ਨੂੰ ਕੋਈ ਮੁਲਾਕਾਤ ਕਰਨ ਦਾ ਟਾਈਮ ਲਿਆ ਕੇਂਦਰ ਸਰਕਾਰ ਦੇ ਕੋਲ?
ਐਜੀਟੇਸ਼ਨ ਕਰਨਾ ਪਏਗਾ ਧਾਮੀ ਸਾਹਿਬ?
ਅਸੀਂ ਦੇਖੋ, ਮੇਰੀ ਗੱਲ ਸੁਣੋ, ਕੇਂਦਰ ਸਰਕਾਰ ਉਹ ਤਾਂ ਸਾਰਿਆਂ ਨੂੰ ਸੱਦ ਲੈਂਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਤਾ ਨਹੀਂ ਕਿਹੜਾ ਭੈ ਆਉਂਦਾ ਵੀ ਏਡੀ ਵੱਡੀ ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ, ਟਾਈਮ ਦੇਣ ਨੂੰ ਤਿਆਰ ਨਹੀਂ। ਤੇ ਜਿਹੜੇ ਲੋਕ ਉਹ ਕਮਰ ਸਾਡੇ ਤੇ ਤੰਜ ਕੱਸਦੇ ਆ ਵੀ ਜੀ ਸ਼੍ਰੋਮਣੀ ਕਮੇਟੀ ਸੰਸਥਾ ਬੌਣੀ ਬਹੁਤ ਕਰਦੀ ਸੀ। ਸ਼੍ਰੋਮਣੀ ਕਮੇਟੀ ਨਾ ਪਹਿਲਾਂ ਬੌਣੀ ਸੀ, ਨਾ ਅੱਜ ਬੌਣੀ ਤੇ ਨਾ ਬੌਣੀ ਹੋਣੀ ਆ।
ਪ੍ਰਧਾਨ ਜੀ, ਲੈਟਰ।
ਸਿਹਤ ਕਿਵੇਂ ਹੈ? ਸਿਹਤ ਕਿਵੇਂ ਹੈ ਪ੍ਰਧਾਨ ਜੀ?
ਇਹ ਸਿੱਖਾਂ ਦੀ ਤਰਜਮਾਨੀ ਕਰਦੀ ਆ।
ਸਿਹਤ ਹੈਲਥ ਕਿਵੇਂ ਹੈ? ਕਿਉਂਕਿ ਡਾਕਟਰ ਚੈੱਕਅਪ ਕੀਤਾ ਗਿਆ ਹੈਲਥ।
ਬਹੁਤ ਬਹੁਤ ਚੜ੍ਹਦੀ ਕਲਾ 'ਚ ਆ। ਅੱਖਾਂ ਦੀ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਪਹਿਲਾਂ ਚੈੱਕ ਹੋਈਆਂ ਸੀ ਇੱਥੇ ਸਿਵਲ ਹਸਪੀਟਲ ਚੋਂ, ਫਿਰ ਉਹਨੇ ਰੈਫਰ ਕੀਤਾ ਰਜਿੰਦਰਾ ਹਸਪੀਟਲ। ਕੁਛ ਤਾਂ ਉਹਨਾਂ ਦੀ ਪਿੱਛੋਂ ਅੱਖ ਦੇ ਵਿੱਚ ਉਹ ਕਹਿੰਦੇ ਮੈਨੂੰ ਸਮੱਸਿਆ ਆ, ਤੇ ਉਹ ਕੱਲ੍ਹ ਚੈਕਿੰਗ ਲਈ ਗਏ ਸੀ ਤੇ ਸ਼ਾਇਦ ਉਹ ਪੀਜੀਆਈ ਦਾ ਮੇਰਾ ਖਿਆਲ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਹੋਣਾ ਉੱਥੇ ਜਾ ਕੇ। ਉਹ ਮੈਂ ਮਹਿਸੂਸ ਕਰਦਾ ਸਾਡੇ 'ਚ ਮੈਨੂੰ ਤਾਂ ਕੋਈ ਜਲਾਲ ਵਾਲਾ ਐਡਾ ਚਿਹਰਾ ਦੀਦਾ ਹੀ ਨਹੀਂ। ਅਸੀਂ ਮੁਲਾਕਾਤ ਕਰਕੇ ਆਏ ਆ, ਚੜ੍ਹਦੀ ਕਲਾ ਦੇ ਵਿੱਚ।
ਪ੍ਰਧਾਨ ਜੀ, ਪ੍ਰਧਾਨ ਜੀ, ਕੇਂਦਰ ਪ੍ਰਧਾਨ ਜੀ, ਪ੍ਰਧਾਨ ਜੀ, ਸਮਾਂ ਕੇਂਦਰ ਸਰਕਾਰ ਦੇ ਨਹੀਂ ਰਹੀ।
ਧਾਮੀ ਸਾਹਿਬ, ਧਾਮੀ ਸਾਹਿਬ,
ਤੁਸੀਂ ਕਹਿ ਰਹੇ ਹੋ ਵੀ ਕੇਂਦਰ ਸਰਕਾਰ ਸਮਾਂ ਦੇ ਨਹੀਂ ਰਹੀ, ਹੁਣ ਅਗਲਾ ਸਟੈਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ
ਅਸੀਂ ਅਸੀਂ
ਐਜੀਟੇਸ਼ਨ ਕਰਨਾ ਪਏਗਾ ਲੱਗਦਾ?
ਕੀ ਹੈ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਅਸੀਂ ਥੋੜ੍ਹੇ ਸਮੇਂ 'ਚ ਕੋਈ ਆਪਣੇ ਬੈਠਾਂਗੇ ਜਥੇਬੰਦੀਆਂ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਪਹਿਲੀ ਪਟੀਸ਼ਨ ਅਸੀਂ ਅਕਾਲ ਤਖਤ ਸਾਹਿਬ ਦੇ ਕਹੇ ਤੇ ਪਾਈ ਸੀ। ਹੁਣ ਵੀ ਆਪਣੀ ਰਾਏ ਕਰਕੇ ਸਾਰੀ ਉਹ ਅਕਾਲ ਤਖਤ ਨੂੰ ਦਿਆਂਗੇ, ਫਿਰ ਗਾਹਾਂ ਡਾਇਰੈਕਸ਼ਨ ਅਕਾਲ ਤਖਤ ਨੇ ਦੇਣੀ ਆ।
ਇੱਕ ਲੈਟਰ ਉਹਨਾਂ ਲਿਖ ਆਪਣੇ ਹੱਥੋਂ ਲਿਖ ਕੇ ਦਿੱਤਾ ਤੁਹਾਡਾ ਲੈਟਰ, ਥੋੜਾ ਜ਼ਿਕਰ ਕਰ ਦਿਓ ਵੀ ਆਪ ਦਿੱਤਾ ਉਹਨੇ
ਮੈਂ ਇਹਦਾ ਹਾਲੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਨਾ ਹਾਲੇ ਪੜ੍ਹੀ ਆ ਤੇ ਨਾ ਮੈਂ ਇਹਦੇ ਹਾਲੇ ਕੁਛ ਤੁਹਾਡੇ।
ਉਹ ਤਾਂ। ਅੱਛਾ ਜੀ।
ਜਥੇਦਾਰ।